ਬਹੁਤ ਹੀ ਸਤਿਕਾਰਯੋਗ ਸਰੋਤਿਓ, ਆਪ ਸਭ ਦਾ Manjit Kaur ਗਿੱਲ janda ਦੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਮੇਰੀ ਅੱਜ ਦੀ ਰਚਨਾ ਹੈ ਜਿਊਣਾ ਇੱਕ ਮਿਸਾਲ ਬਣ ਕੇ। ਜੇ ਜਿਊਣਾ ਇੱਕ ਮਿਸਾਲ ਬਣ ਕੇ, ਕਰਿਓ ਦੇਸ਼ ਦੀ ਰਾਖੀ ਭਗਤ ਸਿੰਘ ਸਰਦਾਰ ਬਣ ਕੇ। ਧਨ ਦੌਲਤ ਦੇ ਪਿੱਛੇ ਕਦੇ ਲੱਗਿਓ ਨਾ, ਰਹਿਓ ਮਾਰਦੇ ਹੋਕਾ ਚੌਕੀਦਾਰ ਬਣ ਕੇ। ਸੱਭਿਆਚਾਰ ਦੀ ਕਰਿਓ ਤੁਸੀਂ ਰਾਖੀ, ਨੱਚਿਓ ਨਾ ਕਦੇ ਵੀ ਨਚਾਰ ਬਣ ਕੇ। ਰਿਸ਼ਤੇ ਨਾਤਿਆਂ ਦੀ ਕਦਰ ਵਧਾਇਓ, ਤੋੜਿਓ ਨਾ ਨਾਤੇ, ਰਹਿਓ ਹਮੇਸ਼ਾ ਵਫਾਦਾਰ ਬਣ ਕੇ। ਆਪਣੀ ਰੋਟੀ ਕਮਾਉਣ ਜੋਗੇ ਹੋ ਜਾਇਓ, ਜ਼ਿੰਦਗੀ ਕੱਟਿਓ ਨਾ ਦੂਜੇ ਤੇ ਭਾਰ ਬਣ ਕੇ। ਦੀਨ ਦੁਖੀਆਂ ਲਈ ਬਣਿਓ ਢਾਲ ਤੁਸੀਂ, ਖੜ੍ਹ ਜਾਇਓ ਹਰੀ ਸਿੰਘ ਸਰਦਾਰ ਬਣ ਕੇ। ਧਰਮ ਦੀ ਆੜ ਵਿੱਚ ਲੋਕਾਂ ਨੂੰ ਲੜਾਇਓ ਨਾ, ਜ਼ਿੰਦਗੀ ਕੱਟਿਓ ਸਭ ਧਰਮਾਂ ਦਾ ਸਤਿਕਾਰ ਕਰਕੇ। ਗਿੱਲ janda ਦੀ ਰਹਿੰਦੀ ਦੁਨੀਆ ਤੱਕ ਸਿੱਖਿਆ ਇਹੋ, ਸਦਾ ਜਿਊਣਾ ਇੱਕ ਮਿਸਾਲ ਬਣ ਕੇ। ਗਿੱਲ janda ਦੀ ਰਹਿੰਦੀ ਦੁਨੀਆ ਤੱਕ ਸਿੱਖਿਆ ਇਹੋ, ਸਦਾ ਜਿਊਣਾ ਇੱਕ ਮਿਸਾਲ ਬਣ ਕੇ। ਬਹੁਤ ਬਹੁਤ ਧੰਨਵਾਦ ਜੀ।